ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਲਾਈਵ ਅਪਡੇਟ ਤੁਹਾਨੂੰ ਦਿਆਂਗੇ। ਹੁਣ ਤੱਕ ਦੀ ਸ਼ਾਮ ਦੀ ਕੀ ਅਪਡੇਟ ਹੈ ਦਸੰਬਰ ਮਹੀਨੇ ਦੀ ਪੈਨਸ਼ਨ ਦੀ, ਇਹ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ। ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਦੇ ਸੂਬਾ ਪ੍ਰਧਾਨ ਦਿਗਵਿਜੇਪਾਲ ਸ਼ਰਮਾ ਤੇ ਸੂਬਾ ਜਨਰਲ ਸਕੱਤਰ ਰੇਸ਼ਮ ਸਿੰਘ ਬਠਿੰਡਾ ਦੀ ਅਗਵਾਈ ਵਿੱਚ DTF ਦੇ ਜ਼ਿਲ੍ਹਾ ਮਾਨਸਾ ਦੇ ਪ੍ਰਧਾਨ ਕਰਮਜੀਤ ਸਿੰਘ ਤਾਮਕੋਟ, ਹਰਜਿੰਦਰ ਤਨੂਹਗੜ੍ਹ ਤੇ ਪ੍ਰਸ਼ਾਸਨ ਤੇ ਲੋੜਵੰਦ ਅਧਿਆਪਕਾਂ ਦੀਆਂ ਡਿਊਟੀਆਂ ਨਾ ਕੱਟਣ ਦਾ ਦੋਸ਼ ਲਾਇਆ। ਆਗੂਆਂ ਨੇ ਆਖਿਆ ਕਿ ਉਹਨਾਂ ਨੇ ਦੱਸਿਆ ਕਿ ਬੀਤੇ ਦਿਨ ਅਨੇਕਾਂ ਲੋੜਵੰਦ ਅਧਿਆਪਕਾਂ ਦੀਆਂ ਚੋਣ ਡਿਊਟੀ ਤੋਂ ਛੋਟ ਲੈਣ ਲਈ ਅਰਜ਼ੀਆਂ ਦਿੱਤੀਆਂ ਗਈਆਂ ਸੀ ਤੇ ਅਰਜ਼ੀਆਂ ਡਾਕੂਮੈਂਟ ਸਮੇਤ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਦੇ ਦਫ਼ਤਰ ਵਿਖੇ ਜਮ੍ਹਾਂ ਕਰਵਾਈਆਂ ਗਈਆਂ ਸਨ, ਪਰ ਉਹਨਾਂ ਵਿੱਚੋਂ ਬਹੁਤ ਘੱਟ ਡਿਊਟੀਆਂ ਜਿਹੜੀਆਂ ਨੇ ਕੱਟੀਆਂ ਗਈਆਂ ਨੇ। DTF ਦੇ ਸੀਨੀਅਰ ਮੀਤ ਪ੍ਰਧਾਨ ਤੇ ਇਹ ਗੱਲ ਆਖੀ ਕਿ ਅਜਿਹੇ ਅਧਿਆਪਕਾਂ ਦੀ ਚੋਣਾਂ ਵਿੱਚ ਡਿਊਟੀ ਲਗਾ ਦਿੱਤੀ ਗਈ ਹੈ ਜਿਨ੍ਹਾਂ ਦੇ 13 ਦਸੰਬਰ ਦੀ ਸ਼ਾਮ ਨੂੰ ਪਟਿਆਲੇ ਵਿਖੇ ਪੇਪਰ ਹੈ ਤੇ ਉਹ ਅਧਿਆਪਕ ਪੇਪਰ ਛੱਡ ਕੇ ਕਿਵੇਂ ਚੋਣ ਡਿਊਟੀਆਂ 'ਤੇ ਜਾਣਗੇ। ਜਥੇਬੰਦੀ ਦੇ ਨਿਧਾਨ ਸਿੰਘ, ਸਿੰਗਾਰਾ ਸਿੰਘ, ਸੋ ਇਹ ਸਾਰੇ ਆਗੂ ਨੇ। ਸੋ ਇਹਨਾਂ ਨੇ ਦੱਸਿਆ ਕਿ ਔਰਤ ਅਧਿਆਪਕਾਂ ਦੀ ਦੂਜੇ ਬਲਾਕਾਂ ਵਿੱਚ ਲਗਾਈ ਡਿਊਟੀ ਵੀ ਪਰੇਸ਼ਾਨੀ ਦਾ ਕਾਰਨ ਬਣ ਰਹੀ ਆ। ਉਹਨਾਂ ਨੂੰ ਡਿਊਟੀ ਵਾਲੀ ਥਾਂ 'ਤੇ ਪਹੁੰਚਣਾ ਬਹੁਤ ਮੁਸ਼ਕਿਲ ਹੈ। ਆਗੂਆਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਉਹ ਮਨਮਾਨੇ ਢੰਗ ਨਾਲ ਚੋਣ ਡਿਊਟੀਆਂ ਲਗਾਉਣ ਤੋਂ ਬਾਜ਼ ਆਉਣ, ਨਹੀਂ ਤਾਂ ਜਥੇਬੰਦੀ ਨੂੰ ਸੰਘਰਸ਼ ਦੇ ਰਾਹ 'ਤੇ ਪੈਣ ਲਈ ਮਜਬੂਰ ਹੋਣਾ ਪਵੇਗਾ। ਸੋ ਆਪਾਂ ਜੇਕਰ ਗੱਲ ਪੈਨਸ਼ਨ ਦੀ ਕਰੀਏ, ਦਸੰਬਰ ਮਹੀਨੇ ਦੀ ਪੈਨਸ਼ਨ ਦੀ, ਅੱਜ 10 ਦਸੰਬਰ 2025 ਦਿਨ ਹੈ ਬੁੱਧਵਾਰ ਦਾ। ਸ਼ਾਮ ਦੇ 6 ਵਜੇ ਤੱਕ ਸਾਨੂੰ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਣ ਦੀ ਫਿਲਹਾਲ ਕੋਈ ਸੂਚਨਾ ਨਹੀਂ ਹੈ ਦਸੰਬਰ ਮਹੀਨੇ ਦੀ, ਔਰ ਨਾ ਹੀ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਦੇ ਜਿਹੜੇ ਆ ਬਿੱਲ ਪਾਸ ਹੋਣ ਦੀ ਕੋਈ ਸੂਚਨਾ ਹੈ। ਸਾਨੂੰ ਕਈ ਸਰੋਤੇ ਮੈਸੇਜ ਕਰ ਰਹੇ ਨੇ ਕਿ ਉਹਨਾਂ ਦੀ ਅਕਤੂਬਰ ਦੀ ਪੈਨਸ਼ਨ ਵੀ ਨਹੀਂ ਆਈ। ਸਾਨੂੰ ਉਹ ਸਰੋਤੇ ਆਪਣਾ ਜ਼ਿਲ੍ਹਾ ਅਤੇ ਆਪਣਾ ਨਾਮ ਸਾਨੂੰ ਇਸ ਵੀਡੀਓ ਦੇ ਉੱਤੇ ਜਿਹੜੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣ। ਸਾਡੇ ਅਨੁਮਾਨਾਂ ਦੇ ਮੁਤਾਬਕ ਅਕਤੂਬਰ ਮਹੀਨੇ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋ ਗਈਆਂ ਸੀ ਔਰ ਸਮੇਂ ਸਿਰ ਜਾਰੀ ਹੋਈਆਂ ਸੀ। ਨਵੰਬਰ ਦੀਆਂ ਪੈਨਸ਼ਨਾਂ ਲੇਟ ਹੋਈਆਂ ਸੀ, ਜਿਹੜੀਆਂ ਕਿ ਹੁਣ ਦਸੰਬਰ ਦੇ ਵਿੱਚ ਜਾਰੀ ਹੋਈਆਂ ਨੇ। ਸੋ ਅਕਤੂਬਰ ਦੀਆਂ ਪੈਨਸ਼ਨਾਂ ਜਿਨ੍ਹਾਂ ਦੀਆਂ ਨਹੀਂ ਆਈਆਂ ਤੇ ਪਿੱਛੇ ਕੋਈ ਕਾਰਨ ਹੋਏਗਾ, ਤੇ ਸਾਨੂੰ ਆਪਣਾ ਜ਼ਿਲ੍ਹਾ ਤੇ ਕਿਹੜੀ ਪੈਨਸ਼ਨ ਤੁਹਾਡੇ ਲੱਗੀ ਆ ਜ਼ਰੂਰ ਦੱਸਣਾ ਤੇ ਤੁਹਾਡੀ ਬਣਦੀ ਹੈਲਪ ਅਸੀਂ ਜਿੰਨੀ ਹੋ ਸਕੇਗੀ ਕਰਾਂਗੇ। ਤੁਹਾਨੂੰ ਜਿਹੜੀ ਹੈ ਗਾਈਡੈਂਸ ਦਿਆਂਗੇ। ਤੁਸੀਂ ਆਪਣੇ ਜਿਹੜੀ ਹੈ KYC ਵਗੈਰਾ ਅਪਡੇਟ ਕਰੋ, ਫਿਰ ਡਾਕੂਮੈਂਟ ਆਪਣੇ ਰੀਸਬਮਿਟ ਕਰੋ। ਜੇਕਰ ਤੁਹਾਡੀ ਪੈਨਸ਼ਨ ਕੱਟੀ ਗਈ ਹੋਵੇਗੀ ਕਿਸੇ ਕਾਰਨਵਸ਼ ਤੇ ਉਹ ਦੁਬਾਰਾ ਤੁਹਾਡੀ ਪੈਨਸ਼ਨ ਲੱਗ ਜਾਏਗੀ। ਕੁਝ ਖੇਤਰਾਂ ਦੇ ਵਿੱਚ ਜਿੱਥੇ ਪੈਨਸ਼ਨ ਲੇਟ ਹੋਈ ਸੀ ਅਕਤੂਬਰ ਮਹੀਨੇ ਦੀ, ਜਿਵੇਂ ਸ਼੍ਰੀ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਕੁਝ ਹਲਕਿਆਂ ਦੇ ਵਿੱਚ ਪੈਨਸ਼ਨ ਲੇਟ ਜਾਰੀ ਹੋਈ ਸੀ ਤੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਫਿਰੋਜ਼ਪੁਰ ਦੇ ਕੁਝ ਹਲਕਿਆਂ ਦੇ ਵਿੱਚ, ਸੋ ਉੱਥੇ ਪਰ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਗਈਆਂ ਸੀ ਬਾਅਦ ਵਿੱਚ। ਸੋ ਜਿਨ੍ਹਾਂ ਦੀਆਂ ਪੈਨਸ਼ਨਾਂ ਨਹੀਂ ਜਾਰੀ ਹੋਈਆਂ, ਉਹ ਸਾਨੂੰ ਜ਼ਰੂਰ ਦੱਸਣ। ਬਾਕੀ ਨਵੰਬਰ ਦੀਆਂ ਪੈਨਸ਼ਨਾਂ ਕੁਝ ਹਲਕਿਆਂ ਦੇ ਵਿੱਚ ਜਿੱਥੇ ਰੁਕੀਆਂ ਹੋਈਆਂ ਨੇ, ਉੱਥੇ ਵੀ ਜਾਰੀ ਹੋ ਜਾਣਗੀਆਂ। ਤੇ ਫਿਲਹਾਲ ਸਾਡੇ ਅਨੁਮਾਨਾਂ ਦੇ ਮੁਤਾਬਕ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਗਈਆਂ ਨੇ ਤੇ ਨਵੰਬਰ ਮਹੀਨੇ ਦੀਆਂ, ਤੇ ਲਾਭਪਾਤਰੀ ਆਪਣੇ ਖਾਤੇ ਜਿਹੜੇ ਆ ਚੈੱਕ ਕਰਦੇ ਰਹਿਣ। ਉਹਨਾਂ ਨੂੰ ਮੈਸੇਜ ਜੇਕਰ ਨਹੀਂ ਆਉਂਦਾ ਤੇ ਆਪਣੇ ਤੁਸੀਂ ਔਨਲਾਈਨ ਜਾ ਕੇ ਖਾਤੇ ਦੀ ਜਿਹੜੀ ਸਟੇਟਮੈਂਟ ਚੈੱਕ ਕਰ ਲਓ, ਤੁਹਾਡੀ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਜੁੜ ਗਈ ਹੋਵੇਗੀ। ਦਸੰਬਰ ਮਹੀਨੇ ਦੀ ਫਿਲਹਾਲ ਕੋਈ ਅਪਡੇਟ ਨਹੀਂ ਹੈ। ਅੱਜ ਸ਼ਾਮ 6 ਵਜੇ ਤੱਕ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ। ਸਾਨੂੰ ਕਿਸੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੋਣ ਦੀ ਕੋਈ ਸੂਚਨਾ ਨਹੀਂ ਹੈ। ਪੈਨਸ਼ਨ ਜਾਰੀ ਹੋਣ ਦੀ ਗੱਲ ਹਾਲੇ ਦੂਰ ਹੈ। ਫਿਲਹਾਲ ਆਉਂਦੇ ਦਿਨਾਂ ਦੇ ਵਿੱਚ ਜੇਕਰ ਕੋਈ ਅਪਡੇਟ ਆਉਂਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਇਜਾਜ਼ਤ ਦਿਓ, ਧੰਨਵਾਦ।